ਮੋਗਾ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋਇਆ। ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉੱਚ ਅਧਿਕਾਰੀਆਂ ਨੇ ਵੀ ਇਸ ਦੀ ਜਾਂਚ ਕੀਤੀ ਤਾਂ ਇਸ ਵੀਡੀਓ ਦੇ ਵਿੱਚ ਵੱਡਾ ਖੁਲਾਸਾ ਹੋ ਗਿਆ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ ਪੰਜਾਹ ਹਜ਼ਾਰ ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਗੱਡੀ ਕਿਉਂ ਲੈ ਕੇ ਜਾ ਰਹੇ ਸੀ?
ਐਸਐਚਓ ਨੇ ਕਿਹਾ ਸੀ, ਐਸਐਚਓ ਨੇ ਕਿਹਾ ਸੀ।
ਗੱਡੀ ਕਿਉਂ ਲੈ ਕੇ ਜਾ ਰਹੇ? ਐਸਐਚਓ ਨੇ ਕਿਹਾ ਜਿਹੜੀ ਲਾਸ਼ ਪਈ ਆ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਉਹਦੀ ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ ਕੋਈ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ?
ਆ ਜਾ ਲਾ ਲਾ ਲੈ।
ਗੱਲ ਕਰ ਵੀਰੇ, ਗੱਲ ਕਰ। ਪਹਿਲਾਂ ਪਰਚਾ ਕੱਟੋ ਜਿਹੜਾ ਗੱਡੀ ਚਲਾਉਂਦਾ ਜੀ।
ਬੋਲੋ ਤੁਸੀਂ ਇਕੱਠੇ ਹੋ ਕੇ।
ਇਹਨੇ ਪੰਜਾਹ ਹਜ਼ਾਰ ਰੁਪਇਆ ਲੈਣੇ, ਪੰਜਾਹ ਹਜ਼ਾਰ
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਉਹ ਸਕਾਰਪੀਓ ਗੱਡੀ ਇਹ ਸਾਈਡ ਤੇ ਲੈ ਕੇ ਚੱਲਿਆ ਸੀ, ਪੁੱਛੋ ਇਹਨੂੰ।
ਗੱਡੀ ਕਾਹਤੋਂ ਲੈ ਕੇ ਚੱਲਿਆ?
ਸਾਨੂੰ ਐਸਐਚਓ ਨੇ ਕਿਹਾ ਸੀ।
ਨਹੀਂ, ਗੱਡੀ ਗੱਡੀ ਦੱਸੋ ਤੇ ਨਾ ਗੱਡੀ ਦੱਸੋ ਕਿਹੜੇ ਗੱਲ ਗੱਲ ਕਰਾ ਸਾਡੀ। ਪੰਜਾਹ ਹਜ਼ਾਰ ਕਿਹੜੇ ਵੱਲੋਂ ਦਿੱਤਾ ਤੂੰ? ਨਾ ਨਾ, ਪੰਜਾਹ ਹਜ਼ਾਰ ਦੱਸ ਪਹਿਲਾਂ ਕਿਹੜੀ ਗੱਲੋਂ ਦਿੱਤਾ ਤੂੰ? ਵੀਡੀਓ ਬਣਾਉਣੀ ਤੂੰ ਪੰਜਾਹ ਹਜ਼ਾਰ ਦੱਸ ਕਿਹੜੀ ਗੱਲੋਂ ਦਿੱਤਾ?
ਕਰ ਲਓ ਗੱਲ।
ਪੈਸਾ ਤੂੰ ਤਾਂ ਤਨਖਾਹ ਵਾਲਾ ਨਹੀਂ ਰਾਜਦਾ ਤੁਸੀਂ। ਤਨਖਾਹ ਵਾਲਾ ਨਹੀਂ ਰਾਜਦਾ। ਪੈਸੇ ਲੈ ਆਏ ਨੇ, ਹੱਥ ਕੰਬੀ ਜਾਂਦੇ ਕਿ ਨਰਵਸ ਹੋਇਆ ਪਿਆ।
ਦੱਸ ਦਈਏ ਕਿ ਮੋਗਾ ਦੇ ਵਿੱਚ ਇੱਕ ਗੱਡੀ ਵਾਲੇ ਦੇ ਵੱਲੋਂ ਐਕਸੀਡੈਂਟ ਕੀਤਾ ਗਿਆ, ਜਿਸ ਦੌਰਾਨ ਇੱਕ ਮਹਿਲਾ ਦੀ ਮੌਤ ਹੋ ਗਈ। ਤਾਂ ਇਸੇ ਦੌਰਾਨ ਗੁੱਸੇ ਵਿੱਚ ਆਏ ਲੋਕਾਂ ਨੇ ਪੁਲਿਸ ਅਧਿਕਾਰੀ ਦੇ ਉੱਤੇ ਇਲਜ਼ਾਮ ਲਗਾਏ ਕਿ ਜਿਸ ਗੱਡੀ ਨੇ ਐਕਸੀਡੈਂਟ ਕੀਤਾ ਉਸ ਤੋਂ ਇਸ ਪੁਲਸੀਏ ਨੇ ਪੰਜਾਹ ਹਜ਼ਾਰ ਰੁਪਏ ਲਏ ਨੇ ਤੇ ਉਸ ਨੂੰ ਉੱਥੋਂ ਭਜਾ ਦਿੱਤਾ। ਜਿਸ ਤੋਂ ਬਾਅਦ ਇਸ ਮਾਮਲੇ 'ਚ ਜਾਂਚ ਕੀਤੀ ਤਾਂ ਪੁਲਿਸ ਦਾ ਬਿਆਨ ਸਾਹਮਣੇ ਆਇਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮੌਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਅ, ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ ਪੰਜਾਹ ਹਜ਼ਾਰ ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਖੈਰ ਦੱਸ ਦਈਏ ਕਿ ਪੁਲਿਸ ਨੇ ਲੱਗੇ ਹੋਏ ਇਲਜ਼ਾਮਾਂ ਦੀ ਜਾਂਚ ਕੀਤੀ ਤਾਂ ਇਹ ਇਲਜ਼ਾਮ ਬੇਬੁਨਿਆਦ ਦੱਸੇ ਗਏ ਨੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।